ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਨਾ ਗੱਲ ਸੁਣਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਸਿਰਫ ਤੇ ਸਿਰਫ ਅਸੀਂ ਦੱਸਣਾ ਹੀ ਹੁੰਦਾ ਵੀ ਅਸੀਂ ਆ ਗਏ ਹਾਂ ਤੇ ਸਾਡੇ ਮਸਲਿਆਂ ਦਾ ਹੱਲ ਕਰੋ। ਜਿਵੇਂ ਜਿਵੇਂ ਸਮਾਂ ਪਾਉਣਗੇ, ਉਵੇਂ ਉਵੇਂ ਚੂੜੀਆਂ ਟਾਈਟ ਕਰਾਂਗੇ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਾ ਸੁਣਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਹੱਲ ਨਾ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਰੱਖ ਦਿਆਂਗੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨਾ ਮੰਨਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਖੂ ਥਾਣੇ ਨਾਲ ਸੰਬੰਧਿਤ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਰਾਣੇ ਮਸਲਿਆਂ ਨੂੰ ਹੱਲ ਨਾ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜਿੰਦਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਫਿਰੋਜ਼ਪੁਰ ਆਗੂ। ਅੱਜ ਮਖੂ ਥਾਣੇ ਜਿਹੜਾ ਧਰਨਾ ਲੱਗਾ ਹੋਇਆ, ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਮਸਲੇ ਆ, ਉਹ ਕਾਫੀ ਸਮੇਂ ਤੋਂ ਜਿਹੜੇ ਲਟਕ ਰਹੇ ਸੀ, ਜਿਨ੍ਹਾਂ ਦੇ ਸਬੰਧ ਵਿੱਚ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕਰ ਚੁੱਕੇ ਹਾਂ। ਕੋਈ FIRਾਂ ਜਿਨ੍ਹਾਂ ਦੇ ਵਿੱਚ ਬਿਲਕੁਲ ਨਜਾਇਜ਼ ਕੀਤੀਆਂ ਹੋਈਆਂ, ਝੂਠੀਆਂ FIRਾਂ ਜਿਹੜੀਆਂ ਪ੍ਰਸ਼ਾਸਨ ਨੇ ਸਿਆਸੀ ਸ਼ਹਿ ਤੇ ਜਿਹੜੀਆਂ ਕੱਟੀਆਂ ਹੋਈਆਂ, ਉਹ ਰੱਦ ਕਰਵਾਉਣ ਤੇ ਕੁਝ ਜਿਹੜੀਆਂ ਸਾਡੇ ਜਿਹੜੇ ਹੋਰ ਮੰਗ ਪੱਤਰ 'ਚ ਜਿਹੜੀਆਂ ਸਾਡੀਆਂ ਮੰਗਾਂ, ਉਹਨਾਂ ਦੇ ਸਬੰਧ ਵਿੱਚ ਇਹ ਜਿਹੜਾ ਅੱਜ ਧਰਨਾ ਲੱਗਾ ਹੋਇਆ। ਪਿਛਲੀ ਜਿਹੜੀ 22 ਫਰਵਰੀ ਤਰੀਕ ਲੰਘ ਕੇ ਗਈ ਹੋਈ, ਉਦੋਂ ਤੋਂ ਜਿਹੜਾ ਪ੍ਰਸ਼ਾਸਨ ਨੂੰ ਜਾਣੂ ਕਰਾਇਆ ਹੈ, ਪ੍ਰੈਸ ਦੇ ਵਿੱਚ ਇਹਦਾ ਸਾਰਾ ਧਰਨੇ ਦਾ ਲਿਖਿਆ ਹੋਇਆ। ਪਰ ਜਿਹੜਾ ਪ੍ਰਸ਼ਾਸਨ ਉਹ ਕੁੰਭਕਰਨੀ ਨੀਂਦ ਸੁੱਤਾ ਹੋਇਆ, ਕੋਈ ਵੀ ਜਿਹੜੇ ਉਹ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਉਹ ਹੱਲ ਨਹੀਂ ਕਰਨਾ ਚਾਹੁੰਦਾ। ਅੱਜ ਸਾਡੀ ਲੋਕਾਂ ਦੀ ਇਹ ਤਰਾਸਦੀ ਹੋਈ ਕਿ ਜਿਹੜੇ ਨਸ਼ੇ ਉਹ ਥਾਂ ਥਾਂ ਵਿਕ ਰਹੇ ਆ, ਲੁੱਟਾਂ ਖੋਹਾਂ ਆਮ ਹੋ ਰਹੀਆਂ, ਝੂਠੇ ਪਰਚੇ ਜਿਹੜੇ ਲੋਕਾਂ ਦੇ ਪਾ ਕੇ ਸਿਆਸੀ ਸ਼ਹਿਬਾਜ਼ੀ ਤੇ ਲੋਕਾਂ ਦੀ ਆਵਾਜ਼ ਜਿਹੜੀ ਉਹਨੂੰ ਦਬਾਇਆ ਜਾ ਰਿਹਾ। ਪਰ ਜਿੰਨਾ ਚਿਰ ਇਹ ਸਾਡੇ ਜਿਹੜੇ ਮਸਲੇ ਹੱਲ ਨਹੀਂ ਕਰਦੇ, ਜਿਹੜਾ ਮਖੂ ਧਰਨਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲਾਇਆ ਹੋਇਆ, ਇਹ ਨਿਰੰਤਰ ਜਾਰੀ ਰਹੇਗਾ। ਇਹ ਜਿਹੜੀ ਗੇਂਦ ਹੈ ਪ੍ਰਸ਼ਾਸਨ ਦੇ ਪਾਲੇ 'ਚ, ਜਿੰਨਾ ਚਿਰ ਵੀ ਇਹ ਮਸਲਿਆਂ ਦਾ ਹੱਲ ਨਹੀਂ ਕਰਦੇ, ਧਰਨਾ ਨਿਰੰਤਰ ਜਾਰੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੰਦਰਜੀਤ ਸਿੰਘ ਬਾਠ, ਜ਼ਿਲ੍ਹਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਖੜ੍ਹੇ ਹਾਂ ਥਾਣਾ ਮਖੂ ਦੇ ਗੇਟ ਅੱਗੇ, ਜਿੱਥੇ ਕਿ ਧਰਨਾ ਲਾਇਆ ਹੋਇਆ। ਇਹ ਧਰਨਾ ਜਿਹੜਾ ਲਗਭਗ ਜਿਹੜੇ ਮਸਲੇ ਆ, ਕੁਝ ਸਾਲ ਭਰ ਤੋਂ ਜਾਂ ਉਸ ਤੋਂ ਵੱਧ ਸਮਾਂ ਜਿਹੜਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ, ਤੇ ਵਾਰ-ਵਾਰ ਅਸੀਂ ਡਿਪਟੀ ਸਾਹਿਬ ਨਾਲ ਮੀਟਿੰਗਾਂ, SSP ਸਾਹਿਬ ਨਾਲ ਮੀਟਿੰਗਾਂ, ਹੋਰ ਸਾਰਿਆਂ ਨਾਲ ਅਸੀਂ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ, ਪਰ ਪ੍ਰਸ਼ਾਸਨ ਜਿਹੜਾ ਕੁੰਭੀਕਰਨ ਨੀਂਦ ਦੇ ਵਿੱਚ ਸੁੱਤਾ ਹੋਇਆ। ਅੱਜ ਵੀ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੇ ਜਾ ਕੇ ਮੌਕਾ ਵੇਖਿਆ ਜਾਂ ਹੋਰ ਕਿਸੇ ਗੱਲ ਜਿਹੜੀ ਆ ਮਸਲਿਆਂ ਤੇ ਗੱਲ ਨਹੀਂ ਕੀਤੀ। ਸਿਰਫ ਤੇ ਸਿਰਫ SHO ਸਾਹਿਬ ਕੋਲ ਗਏ ਤਾਂ ਉਹਨਾਂ ਨੇ ਇੱਕ ਗੱਲ ਕੀਤੀ, ਆਂਦਾ ਵੀ ਇਹ ਸਮਾਂ ਲੱਗੂਗਾ, ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਣਾ ਹੈ ਤੇ ਉਹਦੇ ਤੇ ਤੁਸੀਂ 2-3 ਦਿਨ ਦਾ ਸਮਾਂ ਦਿਓ। ਜਾਣੀ ਕਿ ਟਾਲ ਮਟੋਲੇ ਦੀ ਸਥਿਤੀ। ਮੈਂ ਸਾਫ਼ ਗੱਲ ਕਰਕੇ ਆਇਆ SHO ਸਾਹਿਬ ਨਾਲ ਵੀ ਧਰਨਾ ਓਨਾ ਚਿਰ ਜਾਰੀ ਰਹੂਗਾ। ਦੂਸਰੇ ਮਸਲਿਆਂ ਤੇ ਡਿਪਟੀ ਸਾਹਿਬ ਨਾਲ ਗੱਲ ਕਰ ਲਓ, ਦੂਸਰੇ ਆਪਦੇ ਉੱਚ ਅਧਿਕਾਰੀਆਂ ਨਾਲ ਗੱਲ ਕਰ ਲਓ, ਧਰਨਾ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਇਹ ਮਸਲਿਆਂ ਦਾ ਤੁਸੀਂ ਹੱਲ ਨਹੀਂ ਕਰਦੇ। ਤੇ ਉਹ ਕਹਿੰਦੇ ਅਸੀਂ ਗੱਲ ਕਰ ਲੈਂਦੇ ਹਾਂ, ਪਰ ਇਹ ਜਿਹੜਾ ਧਰਨਾ ਨਿਰੰਤਰ ਜਾਰੀ ਰਹੂਗਾ। ਨਾਲ ਦੀ ਨਾਲ ਕੱਲ੍ਹ ਨੂੰ ਜਿਹੜਾ ਹੈਗਾ ਇਹ ਕੱਲ੍ਹ ਨੂੰ ਪੁਲਿਸ ਪ੍ਰਸ਼ਾਸਨ ਦੇ ਪੁਤਲੇ ਫੂਕੇ ਜਾਣਗੇ ਫਿਰੋਜ਼ਪੁਰ ਦੇ ਵਿੱਚ। ਨਾਲ ਦੀ ਨਾਲ ਜਿਹੜੇ ਅਸੀਂ ਦੂਸਰੇ ਜ਼ੋਨ ਆ, ਤਿੰਨ ਜ਼ੋਨ ਹੋਰ ਲਾ ਦਿੱਤੇ ਆ। ਤਿੰਨਾਂ ਜ਼ੋਨਾਂ ਦੇ ਵਿੱਚੋਂ ਗਿਣਤੀ ਵੱਡੇ ਪੱਧਰ ਤੇ ਆਊਗੀ, ਆਗੂ ਜ਼ਿਲ੍ਹੇ ਦੇ ਹੋਰ ਆਉਣਗੇ ਤੇ ਫਿਰ ਨਾਲ ਅਸੀਂ ਵਿਚਾਰ ਕਰਾਂਗੇ ਵੀ ਇਹਨੂੰ ਧਰਨੇ ਨੂੰ ਕਿਹੜੇ ਹਿਸਾਬ ਦੇ ਨਾਲ ਹੋਰ ਤੇਜ਼ ਕਰਨਾ ਹੈ। ਯਾਨੀ ਕਿ ਇਹ ਹੁਣ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਜੇ ਰੇਲਾਂ ਰੋਕਣੀਆਂ ਪੈਂਦੀਆਂ ਤਾਂ ਵੀ ਪ੍ਰਸ਼ਾਸਨ ਜ਼ਿੰਮੇਵਾਰ ਹੈ, ਪੁਲਿਸ ਪ੍ਰਸ਼ਾਸਨ ਫਿਰੋਜ਼ਪੁਰ ਦਾ ਤੇ ਮਖੂ ਪੁਲਿਸ। ਤੇ ਜੇ ਸਾਨੂੰ ਹਾਈਵੇ ਤੇ ਜਾਣਾ ਪੈਂਦਾ ਏ ਤੇ ਤਾਂ ਵੀ ਇਹ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਇਹ ਨਿਰੰਤਰ ਜਾਰੀ ਰਹੂਗਾ ਤੇ ਕੱਲ੍ਹ ਨੂੰ ਵੱਡੀ ਗਿਣਤੀ ਸਾਡੀ ਹੋਰ ਆਊਗੀ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।